ਇਹ ਜਿਹੜਾ ਹਫ਼ਤਾ ਹੈਗਾ ਪੂਰਾ ਸ਼ੋਕਮਈ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਤੇ ਪੰਜਾਬੀ ਜਿਹੜੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ, ਉਹਨਾਂ ਦੇ ਦਿਲ ਦੇ ਵਿੱਚ ਚੀਸ ਜ਼ਰੂਰ ਉੱਠਦੀ ਹੈ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਕੁਰਬਾਨੀ ਹੀ ਇੰਨੀ ਵੱਡੀ ਸੀਗੀ ਕਿ ਪੂਰੇ ਵਿਸ਼ਵ ਦੇ ਵਿੱਚ ਏਡੀ ਵੱਡੀ ਮਿਸਾਲ ਕਿਧਰੇ ਵੀ ਨਹੀਂ ਹੈਗੀ ਜਦੋਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬਾਨਾਂ ਦੇ ਆਦਰਸ਼ਾਂ ਦੇ ਉੱਪਰ ਚੱਲਦੇ ਹੋਏ ਸ਼ਹਾਦਤ ਦੇ ਦਿੱਤੀ ਹੋਵੇ।
ਅੱਗੂ ਅੱਗੇ ਆ ਜਾਓ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ, ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੋਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ।
ਪਰ ਜਦੋਂ ਖਬਰਾਂ ਸਾਹਮਣੇ ਆਉਂਦੀਆਂ ਕਿ ਇਹਨਾਂ ਦਿਨਾਂ ਦੇ ਵਿੱਚ ਲੋਕ ਖੁਸ਼ੀ ਮਨਾ ਰਹੇ ਨੇ, ਢੋਲ ਵਜਾ ਰਹੇ ਨੇ, ਉਦੋਂ ਦਿਲ ਚਿੰਤਿਤ ਹੁੰਦਾ ਹੈ, ਪਰੇਸ਼ਾਨ ਹੁੰਦਾ ਕਿ ਇਹ ਕਿਹੜੇ ਸਮਾਜ ਦੇ ਲੋਕ ਨੇ ਜਿਹੜੇ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਏ ਸਾਰੀਆਂ ਗੱਲਾਂ ਨੂੰ ਅਣਗੌਲੇ ਕਰਕੇ ਢੋਲ ਵਜਾ ਰਹੇ ਨੇ।
ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ, ਅਫਸੋਸ ਦੇ ਦਿਹਾੜੇ ਚੱਲ ਰਹੇ ਨੇ। ਬੱਚੇ ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ 7 ਤੇ 9 ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ ਇਹ?
ਇਹ ਵੀਡੀਓ ਸਾਹਮਣੇ ਆਈ ਹੈ ਪਿੰਡ ਬਡਰੁੱਖਾ ਤੋਂ, ਜਿੱਥੇ ਬਡਰੁੱਖਾ ਦੇ ਪਿੰਡ ਵਿੱਚ ਢੋਲ ਵਜਾ ਕੇ ਭੰਗੜੇ ਪਾਏ ਜਾ ਰਹੇ ਨੇ ਕ੍ਰਿਸਚਨ ਭਾਈਚਾਰੇ ਵੱਲੋਂ।
ਮੇਰਾ ਨਾਮ ਨਿਤੀਸ਼ ਭੀਮਾ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਪੂਰਾ ਪੰਜਾਬ ਜਿਹੜਾ ਵਾ ਇਸ ਦਰਦ ਨੂੰ ਮਹਿਸੂਸ ਕਰ ਰਿਹਾ। ਇਹ ਜਿਹੜਾ ਹਫਤਾ ਵਾ, ਸ਼ਹੀਦੀ ਦਿਹਾੜਾ ਵੇ, ਉਹਦੇ ਵਿੱਚ punjab sarkar ਨੇ ਇੱਕ ਫਰਮਾਨ ਕੱਢਿਆ ਸੀ ਕਿ ਕਿਸੇ ਵੀ ਤਰੀਕੇ ਦੀ ਕੋਈ ਐਂਟਰਟੇਨਮੈਂਟ, ਕੋਈ ਮਨੋਰੰਜਨ ਦੇ ਜਿਹੜੇ ਕਾਰਜਕ੍ਰਮ ਨਹੀਂ ਹੋਣਗੇ ਸਰਕਾਰੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੰਪਰੂਵਮੈਂਟ ਟਰਸਟ ਵੱਲੋਂ, punjab sarkar ਦਾ ਹੀ ਅਦਾਰਾ ਵਾ ਇੰਪਰੂਵਮੈਂਟ ਟਰਸਟ, ਉਹਦੇ ਵੱਲੋਂ 23 ਡੀਜੇ ਦੇ ਵਿੱਚ ਫੰਕਸ਼ਨ ਕੀਤਾ ਜਾ ਰਿਹਾ।
ਠੀਕ ਹੈ, ਕ੍ਰਿਸਚਨ ਭਾਈਚਾਰੇ ਦਾ ਆਪਣਾ ਦਿਹਾੜਾ ਹੋ ਸਕਦਾ, ਉਹ ਮਨਾ ਸਕਦੇ ਨੇ, ਲੇਕਿਨ ਜਦੋਂ ਜਨਤਕ ਤੌਰ ਦੇ ਉੱਪਰ ਢੋਲ ਵਜਾਏ ਜਾਣ, ਖੁਸ਼ੀਆਂ ਮਨਾਈਆਂ ਜਾਣ, ਤਾਂ ਉਸ ਵੇਲੇ ਦਿਲ ਦੇ ਵਿੱਚ ਪੀੜ ਜ਼ਰੂਰ ਉੱਠਦੀ ਹੈ। ਤੇ ਇਸੇ ਤਰ੍ਹਾਂ ਇਸੇ ਪਿੰਡ ਦੇ ਇੱਕ ਵਿਅਕਤੀ ਦੇ ਦਿਲ ਵਿੱਚ ਪੀੜ ਉੱਠੀ ਤਾਂ ਉਹ ਪਹੁੰਚ ਗਿਆ ਇੱਥੇ ਤੇ ਸਿੱਧਾ ਤੌਰ ਦੇ ਉੱਪਰ ਉਹਨੇ ਫਿਰ ਲਾ ਲਿਆ ਮੂਹਰੇ ਕ੍ਰਿਸਚਨ ਭਾਈਚਾਰੇ ਦਾ ਬੰਦਾ।
ਜਿੱਥੇ ਵੱਡੇ ਪੱਧਰ ਦੇ ਉੱਤੇ ਫੇਸਬੁੱਕ ਤੇ ਕ੍ਰਿਸਮਸ ਦਾ ਇਤਰਾਜ਼ ਕੀਤਾ ਜਾ ਰਿਹਾ, ਜਦ ਕਿ ਕ੍ਰਿਸਮਸ ਇੱਕ ਪੂਰੀ ਦੁਨੀਆ ਦਾ ਇੱਕ ਧਰਮ ਦਾ ਜਿਹੜਾ ਵਾ ਮਸੀਹ ਭਾਈਚਾਰੇ ਦਾ ਫੰਕਸ਼ਨ ਹੈਗਾ।
ਅੰਮ੍ਰਿਤਸਰ ਦੇ ਵਿੱਚ ਇੰਪਰੂਵਮੈਂਟ ਟਰਸਟ, ਜੋ ਕਿ ਸਰਕਾਰ ਦਾ ਅਦਾਰਾ ਹੈ, ਉਹੀ ਸਰਕਾਰ ਦੇ ਦਿੱਤੇ ਹੋਏ ਹੁਕਮਾਂ ਦੇ ਆਦੇਸ਼ਾਂ ਦੀ ਧੱਜੀਆਂ ਉਡਾਉਂਦਾ ਹੋਇਆ ਨਜ਼ਰ ਆਇਆ। ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਇਹ ਜਿਹੜਾ ਹਫਤਾ ਹੈਗਾ ਪੂਰਾ ਸ਼ੋਕਮਈ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਤੇ ਪੰਜਾਬੀ ਜਿਹੜੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ, ਉਹਨਾਂ ਦੇ ਦਿਲ ਦੇ ਵਿੱਚ ਚੀਸ ਜ਼ਰੂਰ ਉੱਠਦੀ ਹੈ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਕੁਰਬਾਨੀ ਹੀ ਇੰਨੀ ਵੱਡੀ ਸੀਗੀ ਕਿ ਪੂਰੇ ਵਿਸ਼ਵ ਦੇ ਵਿੱਚ ਏਡੀ ਵੱਡੀ ਮਿਸਾਲ ਕਿਧਰੇ ਵੀ ਨਹੀਂ ਹੈਗੀ ਜਦੋਂ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬਾਨਾਂ ਦੇ ਆਦਰਸ਼ਾਂ ਦੇ ਉੱਪਰ ਚੱਲਦੇ ਹੋਏ ਸ਼ਹਾਦਤ ਦੇ ਦਿੱਤੀ ਹੋਵੇ। ਇਸ ਸ਼ਹਾਦਤ ਨੂੰ ਨਤਮਸਤਕ ਹੁੰਦਾ ਹਰੇਕ ਪੰਜਾਬੀ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਪਰ ਜਦੋਂ ਖਬਰਾਂ ਸਾਹਮਣੇ ਆਉਂਦੀਆਂ ਕਿ ਇਹਨਾਂ ਦਿਨਾਂ ਦੇ ਵਿੱਚ ਲੋਕ ਖੁਸ਼ੀ ਮਨਾ ਰਹੇ ਨੇ, ਢੋਲ ਵਜਾ ਰਹੇ ਨੇ, ਉਦੋਂ ਦਿਲ ਚਿੰਤਿਤ ਹੁੰਦਾ ਹੈ, ਪਰੇਸ਼ਾਨ ਹੁੰਦਾ ਕਿ ਇਹ ਕਿਹੜੇ ਸਮਾਜ ਦੇ ਲੋਕ ਨੇ ਜਿਹੜੇ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਏ ਸਾਰੀਆਂ ਗੱਲਾਂ ਨੂੰ ਅਣਗੌਲੇ ਕਰਕੇ ਢੋਲ ਵਜਾ ਰਹੇ ਨੇ। ਇਹ ਵੀਡੀਓ ਸਾਹਮਣੇ ਆਈ ਹੈ ਪਿੰਡ ਬਡਰੁੱਖਾ ਤੋਂ, ਜਿੱਥੇ ਬਡਰੁੱਖਾ ਦੇ ਪਿੰਡ ਵਿੱਚ ਢੋਲ ਵਜਾ ਕੇ ਭੰਗੜੇ ਪਾਏ ਜਾ ਰਹੇ ਨੇ ਕ੍ਰਿਸਚਨ ਭਾਈਚਾਰੇ ਵੱਲੋਂ। ਠੀਕ ਹੈ, ਕ੍ਰਿਸਚਨ ਭਾਈਚਾਰੇ ਦਾ ਆਪਣਾ ਦਿਹਾੜਾ ਹੋ ਸਕਦਾ, ਉਹ ਮਨਾ ਸਕਦੇ ਨੇ, ਲੇਕਿਨ ਜਦੋਂ ਜਨਤਕ ਤੌਰ ਦੇ ਉੱਪਰ ਢੋਲ ਵਜਾਏ ਜਾਣ, ਖੁਸ਼ੀਆਂ ਮਨਾਈਆਂ ਜਾਣ, ਤਾਂ ਉਸ ਵੇਲੇ ਦਿਲ ਦੇ ਵਿੱਚ ਪੀੜ ਜ਼ਰੂਰ ਉੱਠਦੀ ਹੈ। ਤੇ ਇਸੇ ਤਰ੍ਹਾਂ ਇਸੇ ਪਿੰਡ ਦੇ ਇੱਕ ਵਿਅਕਤੀ ਦੇ ਦਿਲ ਵਿੱਚ ਪੀੜ ਉੱਠੀ ਤਾਂ ਉਹ ਪਹੁੰਚ ਗਿਆ ਇੱਥੇ ਤੇ ਸਿੱਧਾ ਤੌਰ ਦੇ ਉੱਪਰ ਉਹਨੇ ਫਿਰ ਲਾ ਲਿਆ ਮੂਹਰੇ ਕ੍ਰਿਸਚਨ ਭਾਈਚਾਰੇ ਦਾ ਬੰਦਾ। ਤੁਸੀਂ ਉਹ ਵੀਡੀਓ ਵੇਖੋਗੇ, ਲੇਕਿਨ ਚਿੰਤਿਤ ਕਰਨ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਹੋਰ ਥਾਵਾਂ ਤੋਂ ਵੀ ਇਸ ਤਰ੍ਹਾਂ ਦੇ ਵੀਡੀਓ ਆ ਰਹੀਆਂ ਨੇ। ਹੁਣ ਤਾਂ ਹੱਦ ਹੀ ਹੋ ਗਈ ਜਦੋਂ ਅੰਮ੍ਰਿਤਸਰ ਦੇ ਵਿੱਚ ਇੰਪਰੂਵਮੈਂਟ ਟਰਸਟ, ਜੋ ਕਿ ਸਰਕਾਰ ਦਾ ਅਦਾਰਾ ਹੈ, ਉਹੀ ਸਰਕਾਰ ਦੇ ਦਿੱਤੇ ਹੋਏ ਹੁਕਮਾਂ ਦੇ ਆਦੇਸ਼ਾਂ ਦੀ ਧੱਜੀਆਂ ਉਡਾਉਂਦਾ ਹੋਇਆ ਨਜ਼ਰ ਆਇਆ। ਜਿੱਥੇ punjab sarkar ਵੱਲੋਂ ਕਿਹਾ ਜਾ ਰਿਹਾ ਕਿ ਕਿਸੇ ਤਰ੍ਹਾਂ ਦਾ ਕੋਈ ਡੀਜੇ ਨਾ ਲਗਾਇਆ ਜਾਵੇ, ਕੋਈ ਖੁਸ਼ੀ ਦਾ ਮਾਹੌਲ ਨਾ ਬਣਾਇਆ ਜਾਵੇ, ਉੱਥੇ ਹੀ ਇੰਪਰੂਵਮੈਂਟ ਟਰਸਟ ਵੱਲੋਂ ਮੇਲਾ ਲਗਵਾਇਆ ਗਿਆ। ਮੇਲਾ ਵੀ ਕੋਈ ਛੋਟਾ ਨਹੀਂ, ਖਾਸਾ ਵੱਡਾ ਮੇਲਾ ਲੱਗਿਆ, ਡੀਜੇ ਲੱਗੇ ਹੋਏ ਨੇ, ਉੱਚੀ ਉੱਚੀ ਆਵਾਜ਼ ਦੇ ਵਿੱਚ ਰੋਜ਼ਾਨਾ ਗਾਣੇ ਚੱਲ ਰਹੇ ਨੇ, ਰਾਤ ਦੇ 11-11 ਵਜੇ ਤੱਕ ਇਹ ਸਮਾਗਮ ਚੱਲ ਰਿਹਾ ਹੈਗਾ। ਤਾਂ ਇਸ ਉੱਪਰ ਵੀ ਸਰਕਾਰ ਨੂੰ ਦੋਹਰਾ ਮਾਪਦੰਡ ਜਿਹੜਾ ਹੈ ਸਾਹਮਣੇ ਆਇਆ ਹੈਗਾ, ਜਿਸ ਦੇ ਉੱਪਰ ਇਤਰਾਜ਼ ਭੀਮ ਸੈਨਾ ਵੱਲੋਂ ਕੀਤਾ ਗਿਆ ਹੈਗਾ। ਉਹ ਇਤਰਾਜ਼ ਵੀ ਜਿਹੜਾ ਹੈਗਾ ਵਾਜਬ ਬਣਦਾ। ਭੀਮ ਸੈਨਾ ਨੇ ਤਾਂ ਇੱਥੇ ਤੱਕ ਵੀ ਅਪੀਲ ਕਰ ਦਿੱਤੀ ਕਿ ਇਹੋ ਜਿਹੇ ਸਮਾਗਮ ਹੁੰਦੇ ਨੇ ਤਾਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਹੈ ਕਿ ਸੜਕਾਂ ਦੇ ਉੱਪਰ ਆ ਕੇ ਇਹਨਾਂ ਦਾ ਵਿਰੋਧ ਕੀਤਾ ਜਾਵੇ। ਬਿਲਕੁਲ ਵਿਰੋਧ ਹੋਣਾ ਬਣਦਾ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਪਰ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਜੇ ਯਾਦ ਨਾ ਕੀਤਾ ਤਾਂ ਅਸੀਂ ਫਿਰ ਕਾਹਦੇ ਪੰਜਾਬੀ ਹਾਂ।
ਪੰਜਾਬੀਆਂ ਦੇ ਦਿਲਾਂ ਵਿੱਚ ਟੀਸ ਜ਼ਰੂਰ ਉੱਠਦੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ ਤੇ ਉਹਨਾਂ ਦੇ ਸਾਹਿਬਜ਼ਾਦਿਆਂ ਦੀ ਜਿਹੜੀਆਂ ਸ਼ਹਾਦਤਾਂ ਨੇ, ਉਸੇ ਕਾਰਨ ਅੱਜ ਹਿੰਦ ਦੀ ਚਾਦਰ ਜਿਹੜੀ ਹੈਗੀ ਆ ਉਹਦੀ ਗੱਲ ਹੁੰਦੀ ਹੈ। ਤਾਂ ਹੀ ਹਿੰਦੂ ਜਿਹੜੇ ਲੋਕ ਨੇ, ਜਿਹੜੇ ਸਨਾਤਨੀ ਲੋਕ ਨੇ, ਉਹ ਅੱਜ ਆਪਣੇ ਧਰਮ ਦੇ ਵਿੱਚ ਅੱਗੇ ਵਧ ਰਹੇ ਨੇ। ਤੇ ਜੇਕਰ ਅਸੀਂ ਇਹਨਾਂ ਚੀਜ਼ਾਂ ਵੱਲ ਨਹੀਂ ਜਾਵਾਂਗੇ ਤਾਂ ਸਾਨੂੰ ਸੋਚ ਵਿਚਾਰ ਕਰਨਾ ਪਏਗਾ ਕਿ ਹੋ ਕੀ ਰਿਹਾ। ਸਾਡੇ ਪੰਜਾਬ ਦੇ ਵਿੱਚ ਸ਼ਹਾਦਤਾਂ ਨੂੰ ਯਾਦ ਕਰਕੇ ਹਰੇਕ ਸਾਲ ਲੋਕ ਜਗ੍ਹਾ ਜਗ੍ਹਾ ਦੇ ਉੱਪਰ ਲੰਗਰ ਲਗਾਉਂਦੇ ਨੇ, ਪਰ ਇੱਥੇ ਇਹ ਵੀ ਕਹਿਣਾ ਬਣਦਾ ਕਿ ਜਦੋਂ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਦਿਨਾਂ 'ਚ ਦੇਖਿਆ ਗਿਆ ਸੀਗਾ ਕਿ ਟਰਾਲੀਆਂ ਉੱਪਰ ਉੱਚੀ ਉੱਚੀ ਸਪੀਕਰ ਲਗਾ ਕੇ ਜਾਂ ਜਲੇਬੀਆਂ ਦੇ ਜਾਂ ਪਕੌੜਿਆਂ ਦੇ ਲੰਗਰ ਲਗਾਏ ਜਾਂਦੇ ਨੇ, ਉਹ ਵੀ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈਗਾ। ਅਸੀਂ ਯਾਦ ਕਰੀਏ ਉਹਨਾਂ ਨੂੰ, ਸ਼ਹਾਦਤ ਨੂੰ ਯਾਦ ਕਰੀਏ, ਸਵੇਰੇ ਸ਼ਾਮ ਬੈਠ ਕੇ ਉਹਨਾਂ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਪੜ੍ਹੀਏ, ਉਹਨਾਂ ਵਿਚਾਰਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ ਕਿ ਕਿਸ ਤਰ੍ਹਾਂ ਸ਼ਹਾਦਤਾਂ ਦਿੱਤੀਆਂ ਸੀਗੀਆਂ, ਕਿਸ ਤਰ੍ਹਾਂ ਸਾਡੇ ਵਾਸਤੇ ਉਹਨਾਂ ਨੇ ਉਮਰਾਂ ਵੀ ਨਹੀਂ ਵੇਖੀਆਂ ਹੈਗੀਆਂ ਤੇ ਹੱਸਦੇ ਹੱਸਦੇ ਦੀਵਾਰਾਂ ਵਿੱਚ ਚਿਣ ਗਏ। ਸੋ ਇਹ ਦਿਨਾਂ ਦੇ ਵਿੱਚ ਸਾਨੂੰ ਚਾਹੀਦਾ ਕਿ ਅਸੀਂ ਬੜੇ ਵਧੀਆ ਨਰਮ ਤਰੀਕੇ ਦੇ ਨਾਲ ਉਹਨਾਂ ਨੂੰ ਯਾਦ ਕਰੀਏ। ਜੇ ਤੁਸੀਂ ਜ਼ਮੀਨ ਤੇ ਨਹੀਂ ਸੋ ਸਕਦੇ, ਘੱਟੋ ਘੱਟ ਵਿਚਾਰ ਤਾਂ ਕਰ ਸਕਦੇ ਹੋ। ਲੇਕਿਨ ਕਾਫੀ ਜਥੇਬੰਦੀਆਂ ਦੇ ਵਿੱਚ ਲੋਕ ਐਸੇ ਵੀ ਹੈਗੇ ਨੇ ਜਿਹੜੇ ਦਿਲ 'ਚ ਪੀੜ ਰੱਖਦੇ ਨੇ, ਉਹ ਅੱਜ ਵੀ ਦਸੰਬਰ ਮਹੀਨੇ ਦੇ ਵਿੱਚ ਜ਼ਮੀਨ ਤੇ ਸੋ ਕੇ ਉਹਨਾਂ ਨੂੰ ਯਾਦ ਕਰਦੇ ਨੇ, ਚੇਤੇ ਕਰਦੇ ਨੇ। ਪਰ ਜਦੋਂ ਇਸ ਤਰ੍ਹਾਂ ਦੇ ਵੀਡੀਓ ਸਾਹਮਣੇ ਆਉਂਦੇ ਆ ਕਿ ਲੋਕ ਢੋਲ ਵਜਾ ਰਹੇ ਨੇ, ਡੀਜੇ ਲੱਗ ਰਹੇ ਨੇ, ਤਾਂ ਮਨ ਚਿੰਤਿਤ ਹੁੰਦਾ। ਤੁਸੀਂ ਵੀ ਵੇਖੋ ਵੀਡੀਓ ਕਿਸ ਤਰ੍ਹਾਂ ਇਹ ਪੰਜਾਬ ਦੇ ਮਾਹੌਲ ਦੇ ਵਿੱਚ ਰੰਗ 'ਚ ਭੰਗ ਪਾ ਰਹੇ ਨੇ। ਜੇਕਰ ਸਿੱਧੀ ਗੱਲ ਕੀਤੀ ਜਾਵੇ ਕਿ ਜੇਕਰ ਅਸੀਂ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਯਾਦ ਕਰਨਾ ਚਾਹੁੰਦੇ ਹਾਂ ਤਾਂ ਇਹ ਢੋਲ ਵਜਾ ਕੇ ਕੀ ਜਤਾਉਣਾ ਚਾਹੁੰਦੇ ਨੇ।
ਆਹ ਦੇਖੋ ਜੀ, ਪਿੰਡ ਬਡਰੁੱਖਾਂ ਦੇ ਵਿੱਚ ਅੱਜ ਬਾਬਿਆਂ ਦੀ ਤੁਸੀਂ ਉੱਥੇ ਜੀਸੂ ਮਸੀਹਾਂ ਵਾਲਿਆਂ ਦੇ ਲੋਕ ਦੇਖੋ ਪ੍ਰੋਗਰਾਮ ਮਨਾ ਰਹੇ ਨੇ। ਢੋਲ ਵਜਾ ਕੇ ਲੋਕ ਗਿੱਧਾ ਪਾ ਰਹੇ ਨੇ ਜੀ। ਦੇਖੋ ਕਿੰਨੀ ਸ਼ਰਮ ਦੀ ਗੱਲ ਆਪਣੇ ਵਾਸਤੇ, ਆਪਣੀ ਸਿੱਖ ਕੌਮ ਮਰ ਕੇ ਨੱਕ ਡੁੱਬ ਡੁੱਬ ਕੇ ਮਰ ਜੇ। ਆਹ ਦੇਖੋ ਜੀ, ਲੋਕ ਜਨਮ ਦਿਨ ਬੁਲਬੁਲੇ ਲਾ ਲੈ ਜਨਮ ਦਿਨ ਮਨਾ ਰਹੇ ਨੇ ਅੱਜ ਆਪਣੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ। ਇਹ ਹੁਣ ਇਸ ਤੋਂ ਬਾਅਦ ਆਹ ਦੇਖੋ ਜੀ, ਗਿੱਧਾ ਪਾ ਪਾ ਨੱਚ ਰਹੇ ਨੇ ਲੋਕ ਦੇਖੋ। ਹੁਣ ਇਹ ਤੁਹਾਡੇ ਘਰਾਂ ਦੇ ਵਿੱਚ ਆ ਕੇ ਤੁਹਾਡੇ ਧਰਮ ਨੂੰ ਪਾੜਨ ਵਾਸਤੇ, ਪਰ ਆਪਣੇ ਸਿੱਖ ਕੌਮ ਜਮਾਂ ਚੁੱਪ ਹੋਈ ਬੈਠੀ ਹੈਗੀ। ਕੋਈ ਬੰਦਾ ਬੋਲ ਨਹੀਂ ਰਿਹਾ, ਨਾ ਪਿੰਡ ਦਾ ਕੋਈ ਆਗੂ ਮੂਹਰੇ ਲੱਗ ਰਿਹਾ। ਆਹ ਦੇਖੋ ਜੀ, ਕਿਲੇ ਘਰੇ ਫੋਟੋ ਗਿੱਧਾ ਦੇਖੋ ਜੀ, ਨੱਚ ਰਹੇ ਨੇ ਭੈਣਾਂ, ਇਹਨਾਂ ਨੂੰ ਐ ਨਹੀਂ ਪਤਾ ਆਪਣੀਆਂ ਭੈਣਾਂ ਨੂੰ ਵੀ ਅੱਜ ਦਿਨ ਕਿਹੜੇ ਨੇ।
ਤੁਹਾਡਾ ਕੌਣ ਹੈ? ਆਗੂ ਅੱਗੇ ਆ ਜਾਓ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੈ, ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸੋਗ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ। ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ। ਅਫਸੋਸ ਦੇ ਦਿਹਾੜੇ ਚੱਲ ਰਹੇ ਨੇ। ਬੱਚੇ ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ 7 ਤੇ 9 ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ ਕੀ ਹੋ ਰਿਹਾ ਹੈ?
ਇਹਦਾ ਜਵਾਬ ਹੈਗਾ ਕਿਸੇ ਕੋਲੇ ਜੀ? ਆ ਜਾਓ, ਇੱਕ ਮਿੰਟ ਆਓ, ਆ ਜਾਓ ਜੀ।
ਆ ਜਾ ਅੱਗੇ, ਆ ਜਾ ਅੱਗੇ।
ਮੈਂ ਗੱਲ ਕਰਨ ਹੱਕ ਆਓ ਜੀ।
ਬਈ ਗੱਲ ਸਾਰਾ ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਅਸੀਂ ਵੀ ਚਾਹੁੰਦੇ ਆ ਕੋਈ ਇੱਕ ਮਿੰਟ ਸੁਣੋ ਜੀ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਇਹ ਗੱਲ ਸੁਣੋ, ਦੇਖੋ ਅਸੀਂ ਹਾਂਜੀ
ਆਪਣਾ ਸਾਹਿਬ ਨਹੀਂ, ਸੁਣ ਗੱਲ, ਮੇਰੀ ਗੱਲ ਸੁਣੋ। ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬੜਰੁੱਖਾਂ ਦੇ ਹੋ, ਇਤਿਹਾਸਕ
ਹਾਂਜੀ,
ਨਾ ਨਾ, ਬੜੁੱਖਾਂ ਦੇ ਨਹੀਂ, ਬੜੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ?
ਲੱਗਣਾ ਇੱਥੇ।
ਨਹੀਂ ਮੈਂ
ਬਾਹਰਲਾ ਪਿੰਡ ਆ ਤੁਹਾਡਾ, ਬੜੁੱਖਾਂ ਦੇ ਨਹੀਂ ਹੈਗੇ।
ਕਿੱਥੇ ਹੋ ਤੁਸੀਂ?
ਸਮਾਣਾ ਸਮਾਣੇ ਸਮਾਣਾ।
ਇੱਥੇ ਸਾਡੇ ਲੋਕ ਸਿੱਖ ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ,
ਸਮਾਣੇ ਤੋਂ ਆ।
ਹਾਂਜੀ ਹਾਂਜੀ, ਨਹੀਂ ਦੇਖੋ,
ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ। ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ। ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਜਥੇਬੰਦੀਆਂ।
ਇੱਥੇ ਕੱਲ ਨੂੰ ਕੋਈ ਲੜਾਈ ਝਗੜਾ ਹੋਊਗਾ, ਜ਼ਿੰਮੇਵਾਰ ਤੁਸੀਂ ਹੋ।
ਕਿਹਦੇ ਘਰ ਹੈ ਭਾਈ? ਕਿਹਦੇ ਹੋ ਰਿਹਾ ਘਰੇ?
ਇਹ ਤਾਂ ਟਕਰਾ ਇਹਦਾ ਨੰਬਰ ਦਾ
ਇਹ ਘਰ ਕੀ ਬਾਈ ਜੀ? ਇਹ ਕਿਹਦਾ ਕਿਹਦਾ ਘਰ ਹੈ? ਕਿਹਦਾ
ਮੇਰੀ ਗੱਲ ਸੁਣੋ ਜੀ।
ਘਰ
ਨਾਂ ਲਿਖ ਲਓ ਨਾ, ਦਰਜ ਕਰ ਲਓ।
ਦੇਖੋ ਤੁਸੀਂ ਗੱਲ ਠੀਕ ਹੈ ਜੀ, ਆਹ
ਘਰ ਕਿਹਦਾ ਬਈ? ਘਰ ਦਾ ਸੱਦੋ ਮਾਲਕ।
ਹਾਂ ਯਾਰ, ਖੁਸ਼ੀਆਂ ਮਨਾਈਆਂ ਜਾ ਰਹੀਆਂ
ਸਾਰੇ ਸਾਡੇ ਨਾਲ ਨੇ, ਪਿੰਡ ਦੇ ਨੇ, ਪਿੰਡ ਦੇ ਸਾਰੇ
ਓ
ਬੱਚੇ
ਪਿੰਡ ਦੇ ਨੇ ਜੀ।
ਯਾਰ, ਇਹ ਤਾਂ ਸਾਡੀਆਂ
ਸਾਡੇ ਅੰਦਰ।
ਚਲੋ ਮੈਂ ਬਾਹਰੋਂ ਅੱਜ, ਠੀਕ ਆ, ਮੈਂ ਅੰਦਰ ਸਾਰੇ
ਮਾਵਾਂ ਭੈਣਾਂ ਨੇ ਸਾਡੀਆਂ ਬਾਈ।
ਲੋਕ ਭੁੰਜੇ ਸੌ ਰਹੇ ਨੇ, ਤੁਸੀਂ ਢੋਲ ਵਜਾ ਰਹੇ ਹੋ, ਲੋਕ ਭੁੰਜੇ ਸੌ ਰਹੇ ਨੇ।
ਪਿੰਡ ਦੇ ਨੇ ਜੀ।
ਯਾਰ ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ, ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਅਫਸੋਸ ਚ ਅਫਸੋਸ ਇਹਨਾਂ ਬੱਚਿਆਂ ਨੂੰ, ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ ਤੁਸੀਂ, ਇਹਨਾਂ ਨੂੰ ਕੀ ਪਤਾ ਵਿਚਾਰੀਆਂ ਨੂੰ।
ਯਾਰ ਗੁੰਮਰਾਹ ਕਰੀਏ
ਕਿਉਂ ਨਹੀਂ?
ਗੁੰਮਰਾਹ ਕਰ ਰਹੇ ਹੋ ਤੁਸੀਂ।
ਝੂਠਾ ਤੁਸੀਂ ਇਹਨਾਂ ਨੂੰ
ਦੇਖੋ ਅੱਜ ਕ੍ਰਿਸਮਸ ਹੈ ਨਾ, ਕ੍ਰਿਸਮਸ ਦੇ ਵਰਲਡ ਲੈਵਲ
ਕ੍ਰਿਸ਼ਨ ਡੇ ਹੈ, ਵਰਲਡ ਲੈਵਲ ਤੇ ਮਨਾਇਆ ਜਾ ਰਿਹਾ ਹੈ। ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਤੁਸੀਂ ਇੰਡੀਆ ਦੀ ਸਰਕਾਰ ਨੂੰ ਨਹੀਂ
ਚਲ ਲਾਡੀ ਕਲੀਅਰ ਹੋ ਗਿਆ, ਰਾਜੂ
ਸਾਨੂੰ ਇੱਕ ਮਿੰਟ ਯਾਰ,
ਮੰਨਦੇ?
ਕਲੀਅਰ ਹੋ ਗਿਆ, ਕਲੀਅਰ, ਸਮਝ ਗਿਆ, ਠੀਕ ਆ।
ਗੱਲ ਤਾਂ ਕਰ ਲੈਣ ਯਾਰ।
ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ?
ਨਹੀਂ ਸਮਝ ਗਏ ਤੁਹਾਡੀ ਗੱਲ, ਗੱਲ
ਹਾਂ,
ਇੱਕ ਮਿੰਟ, ਸਾਨੂੰ ਗੱਲ
ਸਭ ਕਿਤੇ ਮਨਾਇਆ ਜਾ ਰਿਹਾ, ਸਿਰਫ
ਪੱਲੇ ਪੈ ਗਈ ਸਾਰਾ ਦੀ।
ਇੰਦਰਜੀਤ, ਸਾਨੂੰ ਗੱਲ ਕਰ ਲੈਣ ਦੇ
ਇੱਥੇ ਨਹੀਂ ਮਨਾਇਆ, ਸਭ ਕਿਤੇ ਮਨਾਇਆ ਜਾ ਰਿਹਾ ਜੀ।
ਸਾਰੇ ਕਿਤੇ ਮਨਾਇਆ ਜਾ ਰਿਹਾ।
ਪੂਰੇ ਸੰਗਰੂਰ ਚ ਵੀ ਹਰ ਜਗ੍ਹਾ ਮਨਾਇਆ ਜਾ ਰਿਹਾ ਜੀ, ਕਿਤੇ ਮਨਾਇਆ ਜਾ ਰਿਹਾ ਜੀ।
ਜਾ ਵੀਰੇ। ਇੱਕ ਬਾਈ,
ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਗੱਲ ਸੁਣੋ।
ਹਾਂ ਹਾਂ ਹਾਂ, ਚੁੱਪ, ਇੱਕ ਮਿੰਟ ਬਾਈ,
ਦੇਖੋ ਜੀ, ਆਪਣੇ ਨਾ
ਯਾਰ,
ਚੁੱਪ।
ਜਿਹੜਾ ਕੁਝ ਵੀ
ਇੱਕ ਮਿੰਟ,
ਹਾਂ
ਹੈਗਾ ਉਹ ਵੀ ਚਲੋ ਤੁਹਾਡੇ ਨਾਲ ਹੀ ਤੁਹਾਡੇ ਸਹਿਯੋਗ ਨਾਲ ਹੀ ਬਣੂਗਾ, ਠੀਕ ਹੈ ਜੀ।
ਬਿਲਕੁਲ ਵੀਰ ਜੀ, ਜਿੰਨੇ ਬੰਦੇ ਖੜੇ ਨੇ ਰੋਕ ਲਓ, ਬਾਹਰ ਹੀ ਰੋਕ ਲਓ,
ਇਹ ਮੇਰੀ ਗੱਲ ਸੁਣੋ, ਨਗਰ ਕੀਰਤਨ ਸਾਹਿਬ ਆਇਆ,
ਉਹ ਤਾਂ ਖੜ ਕੇ ਜੀ, ਖੜਾ ਤੇ ਤਾਂ ਗੁਰਦੁਆਰਾ ਸਾਹਿਬ ਹੀ ਖੜੇ ਨੇ।
ਰੋਕ ਲਓ।
ਨਗਰ ਕੀਰਤਨ ਸਾਹਿਬ ਆਇਆ, ਮੈਂ ਕਿਹਾ ਵੀ ਨਗਰ ਕੀਰਤਨ ਸਾਹਿਬ ਅਸੀਂ ਸ਼ਾਮਲ ਆ, ਵੀ ਪਹਿਲਾਂ ਅਸੀਂ ਉਧਰ ਆ, ਉਹਦੇ ਬਾਅਦ ਭਾਈ ਤੁਸੀਂ ਆ ਜਾਓ। ਦੇਖ ਮੇਰੇ ਬੱਚੇ ਦੋਨੇ ਜਾਂਦੇ ਨੇ, ਮੈਂ ਬੁਲਾਏ ਨੇ, ਜਿਹੜੀ ਸਜ਼ਾ ਮੇਰਾ ਗਲਾ ਕੱਟਣਾ ਕੁਛ ਸਜ਼ਾ ਦੇਣਾ ਮੈਨੂੰ ਦਿਓ ਜੀ।
ਬਿਲਕੁਲ, ਉਹ ਸਭ ਹੈ, ਤੁਸੀਂ ਠੀਕ ਹੈ, ਸਾਰੇ ਸ਼ਾਮਲ ਹੁੰਦੇ ਹੈ। ਸਜ਼ਾ ਵੀ ਆਪਾਂ ਕੋਈ ਨਹੀਂ ਦੇ ਸਕਦੇ ਸਜ਼ਾ ਨਹੀਂ।
ਨਹੀਂ ਆਪਾਂ ਤਾਂ ਬੰਦ ਹੀ ਕਰਾਉਣਾ ਗਾ।
ਪਹਿਲਾਂ ਅਸੀਂ ਤਾਂ ਹੈਗੇ
ਅਸੀਂ ਤਾਂ ਬੇਨਤੀ ਕਰ ਰਹੇ ਹਾਂ ਇੱਕ।
ਦੇਖੋ ਅਫਸੋਸ ਅਫਸੋਸ ਹੈ ਨਾ, ਬੱਚਿਆਂ ਦਾ ਅਫਸੋਸ ਹੈ।
ਨਾ ਵੀ ਕਈ ਵਾਰ ਜਿਸ ਤਰ੍ਹਾਂ ਵੀ ਮੈਂ
ਸਾਡਾ 7 ਸਾਲ ਦਾ ਬੱਚਾ ਕੋਈ ਮਰ ਜੇ, ਆਪਦਾ
ਅੱਜ ਮੇਰੇ ਬੱਚੇ ਸਹੀ ਲੱਛਣ ਤੇ ਜਾ ਰਹੇ ਨੇ।
7 ਵਜੇ ਮਾੜੀ ਜੀ
ਮਾੜੀ ਜੀ ਸੱਟ ਵਜੇ ਕਿੰਨਾ ਹੁੰਦਾ ਹੈ?
ਉਹ ਚਲੋ ਦੇਖੋ, ਪਹਿਲੇ ਅਸੀਂ ਨਗਰ ਕੀਰਤਨ ਸੀ, ਆ ਦੇਖੋ ਬਾਬਿਆਂ ਨੇ
ਪੂਰੀ ਕੌਮ ਯਾਰ ਅਫਸੋਸ ਮਨਾ ਰਹੀ ਹੈ।
ਯਾਰ
ਕਿਹਾ ਸਾਹਿਬ।
ਫਿਰ ਪਹਿਲਾਂ ਨਗਰ ਕੀਰਤਨ ਹੁੰਦਾ, ਪਹਿਲਾਂ ਨਗਰ ਕੀਰਤਨ ਤੇ ਹੁਣ ਢੋਲ ਵਜਾਓ, ਹੁਣ ਢੋਲ ਵਜਾਓ।
ਨਾ ਫਿਰ ਥੋੜੀ ਕਰ ਰਹੇ ਆ ਪਹਿਲਾਂ ਤੁਸੀਂ ਡੱਗੀ 'ਚ ਵਜਾ ਕੇ ਆਏ ਹੋ ਨਾ।
ਢੋਲ ਵਜਾਓ। ਇਹ ਵੀ ਸੇਵਾ ਪਹਿਲਾਂ
ਪਹਿਲਾਂ ਉਹ ਲਿਆਉਣੇ ਵਾਟਰ ਬਾਕਸ ਲਗਾ
ਇਹ ਗੱਲ ਨਹੀਂ ਹੋਣੀ ਚਾਹੀਦੀ। ਇਹ ਚਲੋ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਅਕਾਲ ਤਖਤ ਸਾਹਿਬ ਵੱਲੋਂ ਐਲਾਨ ਹੈ। ਜੇ ਇਹ ਗੱਲ ਹੋਣੀ ਹੈ, ਹੁਣੀ ਇੱਥੇ ਰਿਜ਼ਲਟ ਹੋਰ ਨਿਕਲੂਗਾ। ਇਹ ਤੁਸੀਂ ਆਪਣਾ ਚਲੇ ਜਾਓ ਬਾਈ ਜੀ, ਇਹਨਾਂ ਨੂੰ ਰਸਤਾ ਦਿਓ, ਇੱਥੋਂ ਚਲੇ ਜਾਓ, ਚਲੇ ਜਾਓ, ਸਮਾਂ ਖਰਾਬ ਹੋ ਰਿਹਾ।
ਨਿਕਲੋ।
ਅਸੀਂ ਤਾਂ ਖੁਦ ਹੀ ਟਾਈਮ ਲਾਉਂਦੇ ਨਹੀਂ, ਇਸ ਤਾਂ 2 ਮਿੰਟ ਰੋਕਦੇ।
ਟਾਈਮ ਦੀ ਗੱਲ ਨਹੀਂ
ਤੂੰ ਯਾਰ ਸਮਾਣੇ ਤੋਂ ਕੀ ਕਰਨਾ, ਆਪਦੇ ਉਧਰ ਬਣਾ ਯਾਰ ਤੂੰ।
ਆਪਦੇ ਪਿੰਡਾਂ 'ਚ ਵਜਾ ਜਾ ਕੇ।
ਸਮਾਣੇ ਤੇ ਧੱਕੇ ਨਾਲ ਵੜ ਕੇ 50 ਕਿਲੋਮੀਟਰ ਤੋਂ ਸਮਾਣੇ ਤੋਂ ਚੱਲ ਕੇ ਆ ਗਿਆ। ਹਾਂ ਹਾਂ,
ਮੈਨੂੰ ਕੱਢ ਦੋਗੇ, ਠੀਕ ਆ, ਬਾਕੀ ਪਿੰਡ ਦੇ ਕਿਉਂ ਕੱਢੋਗੇ?
ਓ ਯਾਰ ਇਹਦਾ ਜਵਾਬ
ਪਹਿਲਾਂ ਯਾਰ ਡੱਗੀ ਦੇ ਵਿੱਚ ਤੁਸੀਂ ਧੱਕੇ ਨਾਲ ਵਜਾ ਕੇ
ਰਹਿ ਰਹੇ ਨੇ, ਮੁਸਲਮਾਨ ਵੀ ਰਹਿ ਰਹੇ ਨੇ, ਉਹਨਾਂ ਨੂੰ ਕਿਹੜਾ ਕੱਢਤਾ ਸੀ ਨੇ?
ਫਿਰ ਉਹੀ ਗੱਲ ਨਹੀਂ, ਆਪਾਂ ਕਿਸੇ ਨੂੰ ਕੱਢ ਨਹੀਂ ਸਕਦੇ, ਆਪਾਂ ਕੱਢ ਨਹੀਂ ਸਕਦੇ।
ਨਹੀਂ, ਉਹ ਜਸ਼ਨ ਨਹੀਂ ਮਨਾ ਰਹੇ ਉਹ। ਜਸ਼ਨ ਮਨਾ ਸ਼ਰੀਕ
ਸਾਰੇ ਬਾਈ।
ਬਿਲਕੁਲ ਜੀ, ਆਪਦਾ ਥੋੜੇ ਟਾਈਮ 'ਚ ਚਲੇ ਜਾਓ, ਜਥੇਬੰਦੀਆਂ ਆ ਰਹੀਆਂ ਉਰੇ, ਕੱਲ ਨੂੰ ਗੱਲ ਹੋਰ ਹੋਊਗੀ, ਤੁਹਾਨੂੰ ਜਵਾਬ ਨਹੀਂ ਆਉਂਦਾ।
ਓਏ ਇੰਦਰਜੀਤ ਯਾਰ, ਤੂੰ ਵਿੱਚ ਨਾ ਬਾਈ ਬੋਲ ਯਾਰ, ਤੂੰ ਕਿਉਂ ਵਿੱਚ ਬੋਲੀ ਜਾਂਦਾ ਯਾਰ? ਬਾਹਰ ਤਾਂ ਚੁੱਪ ਕਰ ਯਾਰ।
ਚਲੇ ਜਾਓ,
ਲਓ ਜੀ, ਆਹ ਜਿਹੜੇ ਜੀਸੂ ਮਸੀਹ ਵਾਲਿਆਂ ਨੇ ਪਿੰਡ ਬਟਰੁੱਖਾਂ ਦੇ ਵਿੱਚ ਆਏ ਤੇ ਉਸ ਤੋਂ ਬਾਅਦ ਅਸੀਂ ਇਹ ਤੋਰ ਤੇ ਹੁਣ ਅਸੀਂ ਪਿੰਡ ਦੇ ਵਿੱਚੋਂ ਕੱਢੇ ਨੇ ਬਾਈ। ਸਮਾਣੇ ਤੋਂ ਆ ਕੇ ਬੰਦੇ ਬਟਰੁੱਖਾਂ ਦੇ ਵਿੱਚ ਢੋਲ ਵਜਾ ਰਹੇ ਨੇ ਤੇ ਤੁਹਾਨੂੰ ਦਿਖਾਉਣੇ ਆ, ਡੀਜੇ ਲਾ ਰਹੇ ਤੇ ਨੱਚ ਰਹੀਆਂ ਨੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਰਲ ਕੇ, ਜਿਨ੍ਹਾਂ ਨੂੰ ਸੋਗ ਦੀ ਲਹਿਰ ਦੀ ਨਹੀਂ ਪਤਾ। ਹੁਣ ਆਹ ਫਿਰ ਰਹੇ ਨੇ ਜੀ ਸੜਕਾਂ ਤੇ। ਅਸੀਂ ਇਹਨਾਂ ਨੂੰ ਟਪਾ ਕੇ ਆਵਾਂਗੇ, ਪੂਰਾ ਪਿੰਡ ਦੀ ਹੱਦ ਟਪਾ ਕੇ ਆਵਾਂਗੇ ਵੀ ਗਾਹਾਂ ਜਾ ਕੇ ਵੀ ਨਾ ਇਹ ਗਾਹਾਂ ਕੋ ਉਹ ਕਰਨ, ਕਿਤੇ ਕੋਈ ਹਰਕਤ ਕਰਨ ਲੱਗ ਜਾਣ। ਲੋਕਾਂ ਨੂੰ ਹਲੇ ਤੱਕ ਆਪਣੇ ਯਾਰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹੜੇ ਦਿਨ ਚੱਲ ਰਹੇ ਨੇ, ਕੀ ਸੋਗ ਚੱਲ ਰਿਹਾ ਹੈਗਾ। ਲੋਕ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਫਿਰਦੇ ਨੇ। ਇਹ ਜਿਹਾ ਲੋਕਾਂ ਨੂੰ ਆਪਣੇ ਪਿੰਡਾਂ ਦੇ ਵਿੱਚ ਪਨਾਹ ਦੇ ਰਹੇ ਨੇ ਜਿਹੜੇ ਪਿੰਡ ਦੇ ਮਾਹੌਲ ਖਰਾਬ ਕਰਦੇ ਫਿਰ ਨੇ। ਫਿਰ ਲੋਕ ਆਖਦੇ ਨੇ, ਸਰਕਾਰ ਆਖਦੇ ਨੇ ਮਾਹੌਲ ਖਰਾਬ ਹੋ ਰਹੇ ਨੇ। ਮਾਹੌਲ ਖਰਾਬ ਇਹ ਬੰਦੇ ਕਰਦੇ ਨੇ। ਇਹੋ ਜਿਹੇ ਬੰਦਿਆਂ ਦੇ ਨੱਥ ਪਾਉਣੀ ਜ਼ਰੂਰੀ ਹੈਗੀ। ਆਹ ਦੇਖੋ ਜੀ, ਨੀਲੇ ਕੋਟ ਵਾਲਾ ਜਿਹੜਾ ਮੈਨ ਹੈੱਡ ਹੈਗਾ, ਸਮਾਣੇ ਤੋਂ ਆਇਆ ਹੈਗਾ, ਉਹਨੂੰ ਪਹਿਲਾਂ ਵੀ ਦਿਖਾਇਆ ਸੀ ਇਹ ਬੰਦਾ।